ਸਾਰੇ ਵੀਰਾਂ YouTube channel ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਵੀਡੀਓ ਐਂਡ ਤੱਕ ਜ਼ਰੂਰ ਵੇਖਿਆ ਜੇ, ਵੱਖ-ਵੱਖ ਵੀਰਾਂ ਦੇ ਟਰੈਕਟਰ ਵਿਕਾਊ। ਵੀਰ ਜੀ, ਇੱਕੇ ਮਾਲਕ ਕੋਲ ਦੋ ਟਰੈਕਟਰ ਵਿਕਾਊ ਨੇ। ਜ਼ਿਮੀਂਦਾਰ ਵੀਰ ਕੋਲ ਟਰੈਕਟਰ ਆ, ਇੱਕ ਨਿਊ ਹਾਲੈਂਡ 3630 2015 ਮਾਡਲ ਆ ਤੇ ਰੇਟ 570। ਟਰੈਕਟਰ ਵੀ ਸੋਹਣਾ, ਕੋਕਾ ਪੀਸ ਆ, ਫੋਨ ਤੇ ਸੰਪਰਕ ਕਰ ਲਓ। ਇਸੇ ਵੀਰ ਕੋਲ ਹੀ 2011 ਮਾਡਲ 475 DI tractor ਆ, ਰੇਟ 2,70,000। ਇਹ ਵੀਰ ਦਾ ਏਰੀਆ ਮੋਗਾ ਟੂ ਬਰਨਾਲਾ ਰੋਡ, ਪਿੰਡ ਡੱਲੇਵਾਲ। ਅੱਗੇ ਆ ਗਿਆ ਜੀ 855 ਵੀਰ ਜੀ, ਇਹ ਹੈਗਾ ਬਾਘਾ ਪੁਰਾਣਾ ਏਰੀਆ। ਇਹ ਵੀਰ ਕੋਲ ਟਰਾਲੀ ਵੀ ਆ, ਸੰਪਰਕ ਕਰ ਲਓ, ਉੱਪਰ ਨੰਬਰ ਦਿੱਤਾ ਆ। 2010 ਮਾਡਲ ਟਰੈਕਟਰ ਏ, ਟਰਾਲੀ ਦਾ ਵੀਰ ਨੇ ਦੱਸਿਆ ਨਹੀਂ। ਬਾਕੀ ਟਰੈਕਟਰ ਟਰਾਲੀ ਚੰਗਾ, ਵੀਰ ਦਾ ਨੰਬਰ ਉੱਤੇ ਆ ਤੇ ਕਰ ਲਓ ਗੱਲ ਮੇਰਾ ਵੀਰ। ਬਾਘਾ ਪੁਰਾਣਾ ਏਰੀਆ ਜੇ ਇਸ ਵੀਰ ਦਾ ਤੇ ਸਾਫ ਸੁਥਰਾ ਟਰੈਕਟਰ ਏ, ਵਧੀਆ ਟਰਾਲੀ ਏ। ਵੀਰ ਨੇ ਥੱਲਿਓਂ ਵੀ ਫੋਟੋਆਂ ਪਾਈਆਂ ਜੀ। ਅੱਗੇ ਲੈ ਕੇ ਆ ਗਏ ਤੁਹਾਡੇ ਵਾਸਤੇ ਵੀਰ ਜੀ 963 ਟਰੈਕਟਰ, 2020 ਮਾਡਲ ਤੇ ਕਾਪੀ ਵੀ 2021 ਦੀ ਤੇ ਰੇਟ ਵੀਰ ਜੀ 6,35,000, ਬਾਕੀ ਮੌਕੇ ਤੇ ਮਾਣ ਤਾਣ ਫੁੱਲ ਵੀਰਾਂ ਵੱਲੋਂ ਕੀਤਾ ਜਾਏਗਾ। ਟਰੈਕਟਰ ਵੀ ਸ਼ੋਰੂਮ ਕੰਡੀਸ਼ਨ ਵਿੱਚ ਪਿਆ, ਬਿਲਕੁਲ ਨਵਿਆਂ ਵਰਗੇ ਟਾਇਰ ਆ, ਕੋਈ ਕਮੀ ਨਹੀਂ ਟਰੈਕਟਰ ਵਿੱਚ ਇੱਕ ਪੈਸੇ ਦੀ ਵੀ। ਪੂਰੀ ਜਾਣਕਾਰੀ ਵੀਰ ਤੋਂ ਤੁਸੀਂ ਫੋਨ ਤੇ ਲੈ ਸਕਦੇ ਹੋ। ਸਾਡੇ YouTube channel ਤੇ ਐਡ ਕਰਵਾਉਣ ਲਈ ਬਿਲਕੁਲ ਫ੍ਰੀ ਵਿੱਚ 70 ਤੇ 79 84,000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਅੱਗੇ ਵੀਰ ਜੀ ਆ ਗਿਆ ਹੈ ਕਿ ਜੇ ਕਿ ਹਰੇਕ ਵੀਰ ਨੇ ਨਾ ਮਿਊਜ਼ਿਕ ਸਿਸਟਮ, ਛਤਰੀਆਂ, ਹੁੱਡ ਵਾਲੀਆਂ ਛਤਰੀਆਂ, ਮਿਊਜ਼ਿਕ ਸਿਸਟਮ, ਜੋ ਸਾਊਂਡ ਸਿਸਟਮ ਲਗਵਾਉਣਾ ਹੋਵੇ ਤੇ ਆ ਵੀਰ ਜੀ ਉੱਤੇ ਨੰਬਰ ਸਕਰੀਨ ਤੇ ਚੱਲ ਰਿਹਾ, ਵੀਡੀਓ ਪਾਈਆਂ, ਬਾਈਆਂ ਦੀਆਂ ਫੋਟੋਆਂ ਵੀ ਨਾਲ ਲੱਗੀਆਂ ਤੇ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਵੀਰ ਜੀ, ਪੂਰੀ ਜਾਣਕਾਰੀ ਵੀਰਾਂ ਤੋਂ ਤੁਸੀਂ ਫੋਨ ਤੇ ਲੈ ਸਕਦੇ ਜੇ। ਇਹ ਵੀਰ ਜੀ ਟਰੈਕਟਰ ਲੈ ਜਾਓ ਤੇ ਕੋਕਾ ਪੀਸ ਸਮਾਨ ਜੜਦੇ ਜੇ ਉੱਤੇ, ਪੂਰਾ ਐਂ ਸ਼ੌਕੀਨ ਟਰੈਕਟਰ ਬਣਾ ਦਿੰਦੇ ਨੇ ਮੇਰਾ ਵੀਰ। ਆ ਕੱਲੇ ਕੱਲੇ ਟਰੈਕਟਰ ਦੀ ਤੁਹਾਨੂੰ ਫੋਟੋ ਪਾਈ, ਹਰੇਕ ਤਰ੍ਹਾਂ ਦਾ ਤੁਸੀਂ ਮਿਊਜ਼ਿਕ ਸਿਸਟਮ ਤੇ ਛਤਰੀ ਹੁੱਡ ਵਾਲੀ ਇਹਨਾਂ ਬੰਦਿਆਂ ਤੋਂ ਲਵਾ ਸਕਦੇ ਜੇ। ਤੇ ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੱਲਦੀ ਚੱਲਦੀ ਵੀਡੀਓ ਨੂੰ ਬੈਕ ਕਰ ਲੈਣ ਦਾ ਘੰਟੀ ਦਾ ਬਟਨ ਨੱਪ ਦਿਓ। ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਓ ਮੇਰਾ ਵੀਰ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਆ ਡੇਲੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਵੀਰਾਂ ਭਾਈਆਂ ਦੇ ਸਿਰ ਤੇ ਹੀ ਚੈਨਲ ਚੱਲਣਾ, ਤੁਹਾਡੀ ਸਪੋਰਟ ਤੇ ਹੀ ਚੱਲਣਾ ਮੇਰਾ ਵੀਰ। ਤੇ ਨੱਪ ਦਿਓ ਅੰਗੂਠਾ ਮੇਰਾ ਵੀਰ। ਤੇ ਇੱਕ ਆ ਵੀਰ ਜੀ ਇਹ ਬੇਨਤੀ ਹੈ ਕਿ ਜਿਹੜੇ ਵੀ ਵੀਰ ਨੇ ਮਤਲਬ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਐਡ ਲਵਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ, ਪੂਰੀ ਡਿਟੇਲ ਦਿਆ ਕਰੋ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।